ਨਹੀਂ, ਤੂੰ ਜੋ ਬਾਰ-ਬਾਰ ਕਹੀ ਜਾਂਦੀ ਪਈ ਐ, ਤੇ ਮੈਂ ਕਿਹੜਾ ਉਹਨਾਂ ਨੂੰ ਕਹਿਤਾ ਆਪਣੇ ਮਕਾਨ ਦੀ ਰਜਿਸਟਰੀ ਸਾਡੇ ਨਾਂ ਕਰਾ ਦਿਓ। ਇਹ ਤੇ ਧੀਆਂ ਨੂੰ ਦੇਣਾ ਹੀ ਹੁੰਦਾ, ਉਹਨਾਂ ਦਾ ਫਰਜ਼ ਹੈ ਦੇਣਾ। ਸਾਰੀ ਦੁਨੀਆ ਹੀ ਦਿੰਦੀ ਹੈ, ਤੇਰੇ ਮਾਪੇ ਕੋ ਵੱਖਰਾ ਦੇਣ ਲੱਗੇ ਆ।
ਮੇਰੀ ਗੱਲ ਸੁਣ ਲਓ। ਕਿਰਨ, ਤੂੰ ਤੇ ਚਾਹ ਹੀ ਡੋਲ ਦਿੱਤੀ।
ਸਾਰਾ ਸਿਆਪਾ ਤੁਹਾਡਾ ਹੋਇਆ ਹੈ।
ਮੇਰਾ ਕਾਹਦਾ ਸਿਆਪਾ ਹੈ?
ਤੇ ਤੁਹਾਡਾ ਹੀ ਸਿਆਪਾ ਹੋਇਆ, ਹੋਰ ਕਿਹਦਾ ਹੋਇਆ?
ਤੇ ਕਹਿੰਨੀ ਵੀ ਤੂੰ ਕਿਰਨ ਨੂੰ ਪੀਣ ਦੇ।
ਕਿਉਂ ਕਿਰਨ ਪੀਵੇ?
ਅੱਛਾ, ਤੂੰ ਕਹਿੰਦੀ ਮੰਜੂ ਹੀ ਪੀਵੇ।
ਹਾਂ, ਇਹ ਚਾਹ ਮੰਜੂ ਵਾਸਤੇ ਸੀ, ਮੰਜੂ ਨੇ ਪੀਣੀ ਸੀ ਚਾਹ। ਤੁਸੀਂ ਕਿਰਨ ਵੱਲ ਕਿੱਧਰ ਤੁਰ ਪਏ?
ਤੇ ਤੂੰ ਆਪੇ ਹੀ ਕਹਿੰਨੀ ਕਿਰਨ ਨੂੰ ਵੀ ਪਿਲਾਣੀ ਹੈ।
ਪਰ ਕਿਰਨ ਨੂੰ ਹਜੇ ਨਹੀਂ ਸੀ ਪਿਲਾਣੀ। ਤਾਂ ਬੜੇ ਚਲਾਕ ਜੇ, ਬੜੇ ਚਲਾਕ ਜੇ। ਮੈਨੂੰ ਤੁਹਾਡੀ ਸਾਰੀ ਗੇਮ ਹੁਣ ਸਮਝ ਆਣ ਡਈ ਆ। ਤੁਸੀਂ ਇਹ ਚਾਹੁੰਦੇ ਜੇ ਨਾ ਪਹਿਲਾਂ ਮੇਰੀ ਕਿਰਨ ਨੂੰ ਕੁਝ ਹੋਵੇ, ਤੇ ਮੇਰੀ ਗੱਲ ਸੁਣ ਲਓ, ਪਹਿਲਾਂ ਤੁਹਾਡੀ ਨੂੰਹ ਨੂੰ ਕੁਝ ਹੋਏਗਾ, ਫੇਰ ਮੈਂ ਆਪਣੀ ਨੂੰਹ ਬਾਰੇ ਸੋਚਾਂਗੀ ਮੈਂ।
ਅੱਛਾ, ਸੋਚਾਂਗੀ।
ਹਾਂ।
ਤੇ ਗੇਮ ਤੇ ਤੂੰ ਖੇਡਣ ਡਈ ਸੀ।
ਮੈਂ ਕਾਹਦੀ ਗੇਮ ਖੇਡਣ ਡਈ ਆ?
ਇਹ ਗੇਮ ਹੀ ਹੈ ਤੇ ਹੋਰ ਕੀ ਹੈ?
ਕਿਉਂ?
ਮੈਂ ਬਾਅਦ ਚ ਆਪਣੀ ਨੂੰਹ ਬਾਰੇ ਸੋਚਾਂਗੀ।
ਹਾਂ।
ਮਤਲਬ ਪਹਿਲਾਂ ਮੇਰੀ ਤੋਰਨੀ ਹੈ ਤੂੰ।
ਮੇਰੀ ਗੱਲ ਸੁਣੋ, ਤੁਹਾਡੀ ਨੂੰਹ ਆਈ ਨੂੰ ਕਿੰਨੇ ਸਾਲ ਹੋ ਗਏ ਆ ਤੇ ਮੇਰੀ ਨੂੰਹ ਨੂੰ ਆਈ ਨੂੰ ਕਿੰਨੇ ਮਹੀਨੇ ਹੋ ਗਏ ਆ?
ਅੱਛਾ, ਇਹ ਪਲੈਨਿੰਗ ਹੈ ਤੇਰੀ।
ਹਾਂ, ਬਸ ਇਸ ਤਰ੍ਹਾਂ ਹੀ।
ਤੇ ਤੂੰ ਮੈਨੂੰ ਪਹਿਲਾਂ ਹੀ ਦੱਸ ਦਿੰਦੀ।
ਹਾਂ।
ਤੇ ਮੈਂ ਕਦਮ ਚੁੱਕਦੀ ਹੋ ਨਾ।
ਮੈਂ ਪਹਿਲਾਂ ਹੀ ਤੁਹਾਨੂੰ ਕਿਹਾ ਸੀ ਕਿ ਪਹਿਲਾਂ ਮੰਜੂ ਚਾਹ ਪੀਊਗੀ।
ਬੜੀ ਜਸਵੀਰ, ਤੂੰ ਵੀ ਸਾਥ ਛੱਡ ਗਈ ਐ। ਬੜੀ ਚਲਾਕੀ ਖੇਡੀ ਊ, ਬੜੀ ਚਲਾਕੀ ਖੇਡੀ ਊ।
ਨੀ ਮੇਰੇ ਨਾਲ ਨਾ,
ਉਹ ਤੇਰੇ ਕੋਲ ਇਹੋ ਜਿਹੀ ਉਮੀਦ ਨਹੀਂ ਸੀ ਮੈਨੂੰ ਜੋ ਕੀਤਾ ਈ।
ਉਮੀਦ ਤਾਂ ਮੈਨੂੰ ਤੇਰੇ ਤੋਂ ਨਹੀਂ ਸੀ ਹੈਗੀ। ਤੂੰ ਪੈਰ ਤੇ ਆ ਕੇ ਗੇਮ ਪਲਟ ਗਈ ਆ। ਸਾਰਾ ਕੰਮ ਮੈਂ ਕੀਤਾ ਤੇ ਹੁਣ ਕਹਿਣ ਡਈ ਆ ਆਖੇ ਮੇਰੀ ਨੂੰਹ ਨੂੰ ਨਾ ਕੁਝ ਦਿੱਤਾ ਜਾਵੇ। ਕਿਉਂ? ਤੂੰ ਤਾਂ ਬੜੀ ਚਲਾਕ ਆ, ਮੈਨੂੰ ਤਾਂ ਸਾਰੀ ਤੇਰੀ ਚਲਾਕੀ ਦੀ ਹੁਣ ਸਮਝ ਲੱਗੀ। ਸਹੀ ਗੱਲ ਕਹਿੰਦੀ ਸਿਮਰਨ ਕਿ ਇਹਦੀਆਂ ਗੱਲਾਂ 'ਚ ਨਾ ਬੜੀ ਚਲਾਕ ਆ। ਉਹ ਤਾਂ ਚੰਗਾ ਆ ਮੇਰੀ ਨੂੰਹ ਨੇ ਕੱਪ ਨਹੀਂ ਪੀਤਾ। ਤੂੰ ਤਾਂ ਜੇ ਮੈਂ ਤੇਰੇ ਹੱਥ ਚਾਹ ਪੀ ਦੀ ਨਾ, ਤੂੰ ਤਾਂ ਮੇਰੀ ਨੂੰਹ ਨੂੰ ਅੱਜ ਗੱਡੀ ਚਾੜ ਦੇਣਾ ਸੀ।
ਅੱਛਾ, ਤੇ ਤੂੰ ਚਾਹੁੰਦੀ ਸੀ ਮੇਰੀ ਚੜ ਜਾਵੇ, ਹੈਨਾ? ਤੇਰੀ ਨੂੰਹ ਦਾ ਤੇ ਬਾਲ ਬੱਚਾ ਕੋਈ ਨਾ, ਮੇਰੀ ਤੇ ਦੋ ਜਵਾਨ ਬੱਚੇ।
ਪਲਾਨ ਕਿਹਦਾ ਸੀ?
ਦੱਸ ਉਹਨੇ ਕੀ ਦੇਖਿਆ ਏ?
ਅੱਛਾ ਅੱਛਾ ਅੱਛਾ, ਉਹਨੇ ਕੀ ਦੇਖਿਆ ਤੇ ਮੇਰੀ ਨੂੰਹ ਨੇ ਸਾਰਾ ਕੁਝ ਵੇਖ ਲਿਆ।
ਉਹਨੇ ਕੀ ਦੇਖਿਆ ਏ?
ਉਹ
ਉਹਨੇ ਹੱਥੀ ਚਾਅ ਹੁੰਦੇ ਮਾਵਾਂ ਨੂੰ ਆਪਣੇ ਬੱਚੇ ਵਿਆਹਣ ਦਾ।
ਅੱਛਾ।
ਹਾਂ।
ਅੱਛਾ, ਤੇ ਮੈਨੂੰ ਕੋਈ ਚਾਅ ਨਹੀਂ, ਮੈਂ ਆਪਣੇ ਪੋਤਰੀਆਂ ਪੋਤਰੀਆਂ ਨੂੰ ਕਢਾਵਾਂ।
ਅਜੇ ਕਿਹੜੇ ਆ ਗਏ ਤੇਰੇ ਪੋਤਰੇ ਪੋਤਰੀਆਂ?
ਤੇ ਆ ਜਾਣਗੇ। ਅੱਛਾ, ਨਹੀਂ ਬੜੀ ਚਲਾਕ ਆ ਤੂੰ, ਚਲਾਕੋ ਮਾਈਏ, ਬੜੀ ਚਲਾਕ ਆ।
ਮੈਂ ਤਾਂ ਕਹਿੰਦੀ ਸੀ ਦੋਵਾਂ ਨੂੰ ਭੇਜਣਾ ਤੇ ਦੋਵਾਂ ਨੂੰ ਭੇਜ।
ਵਾਹ ਨੀ ਵਾਹ, ਤੇਰੇ ਗੋਡੇ ਨਹੀਂ ਇੰਨੇ ਚੱਲਦੇ ਜਿੰਨਾ ਤੇਰਾ ਦਿਮਾਗ ਚੱਲਦਾ ਹੈ।
ਤੇਰਾ ਦਿਮਾਗ ਚੱਲਦਾ ਹੈ, ਬਥੇਰਾ ਚੱਲਦਾ ਹੈ। ਤੂੰ ਐਵੇਂ ਹੀ ਨਾ ਸਮਝ, ਬਥੇਰਾ ਹੀ ਚੱਲਦਾ ਈ।
ਹਾਂ ਹਾਂ, ਮੇਰੀ ਗੱਲ ਸੁਣ ਲਾ, ਜੇ ਹੁਣ ਤੂੰ ਕਿਰਨ ਬਾਰੇ ਕੁਝ ਸੋਚਿਆ ਨਾ, ਜਿਤਨਾ ਤੇਰੇ ਗੋਡੇ ਨਹੀਂ ਨਾ ਚੱਲਦੇ, ਉਸੇ ਤਰ੍ਹਾਂ ਤੇਰਾ ਮੈਂ ਦਿਮਾਗ ਵੀ ਨਹੀਂ ਚੱਲਣ ਦੇਣਾ।
ਹਾਂ, ਲੋੜ ਪਈ ਤੇ ਚਲਾ ਲਵੀਂ।
ਇਹ ਗੱਲ ਮੇਰੀ ਯਾਦ ਰੱਖੀ, ਤੈਨੂੰ ਮੈਂ ਕਹਿ ਦਿੱਤਾ ਈ।
ਅੱਛਾ ਅੱਛਾ, ਤੇ ਤੂੰ ਮੰਜੂ ਬਾਰੇ ਵੀ ਨਾ ਕੋਈ ਸੋਚੀ।
ਕੱਟ, ਇੱਥੋਂ ਦੁਬਾਰਾ ਲੈਣਾ।
ਹਾਏ ਹਾਏ, ਇਹਨਾਂ ਨੂੰ ਕੀ ਹੋ ਗਿਆ? ਰੌਲਾ ਕਾਹਦਾ ਪਾਇਆ ਹੋਇਆ ਨੇ? ਕੀ ਹੋਇਆ?
ਤੂੰ ਕੀ ਚਾਹੁੰਦੀ ਹੈ, ਮੰਜੂ ਨੂੰ ਕੁਝ ਹੋਈ ਵੇ?
ਮੈਂ ਨਹੀਂ ਚਾਹੁੰਦੀ, ਇਹ ਤੁਸੀਂ ਚਾਹੁੰਦੇ ਸੀ। ਮੇਰੀ ਗੱਲ ਸੁਣ ਲਓ, ਜੇ ਕਿਰਨ ਵੱਲ ਕੋਈ ਵੀ ਮਾੜੀ ਹਰਕਤ ਕੀਤੀ ਜਾਂ ਉਹਨੂੰ ਕੁਝ ਦੇਣ ਦੀ ਕੋਸ਼ਿਸ਼ ਕੀਤੀ, ਮੈਂ ਭੁੱਲ ਜਾਣਾ ਹੈ ਕਿ ਤੁਸੀਂ ਮੇਰੇ ਵੱਡੇ ਜਠਾਣੀ ਜੇ। ਉਹਨੂੰ ਕੁਝ ਦੇਣ ਤੋਂ ਪਹਿਲਾਂ ਤੁਹਾਨੂੰ ਮੈਂ ਦੇ।
ਹਾਏ ਝਾਈ ਜੀ, ਝਾਈ ਜੀ, ਲੜੀ ਜਾਂਦੀਆਂ ਜੇ ਬਾਹਰ। ਝਾਈ ਜੀ, ਛੇਤੀ ਚੱਲੋ, ਲੜੀ ਜਾਂਦੀਆਂ ਜੇ, ਵੇਖੋ ਸੀ ਕੀ ਹੋਇਆ ਉਹਨਾਂ ਨੂੰ।
ਨਹੀਂ ਲੜਨ ਮਰਨ ਦੇ, ਆਪੇ ਲੜ ਲੜ ਕੇ ਨਾ ਆਪੇ ਹਾਰ ਜਾਣਗੀਆਂ।
ਝਾਈ ਜੀ, ਸਿਆਣੇ ਬਣੋ, ਵੇਖੋ ਲੋਕੀ ਆਂਢ ਗੁਆਂਢ ਸੁਣਦੇ ਪਏ ਨੇ, ਕੀ ਕਹਿਣਗੇ?
ਨੀ ਸਿਆਣੀ ਤੇ ਮੈਂ ਹੁਣ ਬਣੀ ਆ।
ਝਾਈ ਜੀ, ਚੱਲੋ, ਵੇਖੋ ਤੇ ਸਹੀ।
ਮੈਂ ਨਹੀਂ ਜਾਣਾ।
ਝਾਈ ਜੀ, ਲੋਕੀ ਕੀ ਕਹਿਣਗੇ ਕਿ ਘਰ ਬਜ਼ੁਰਗ ਬੈਠੇ ਨੇ ਤੇ ਕਿਵੇਂ ਲੜੀ ਜਾਂਦੀਆਂ ਪਈਆਂ ਨੇ। ਚੱਲੋ, ਚੱਲ ਕੇ ਵੇਖੋ ਨੇ ਗੱਲ ਹੋਇਆ ਕੀ ਨੇ। ਝਾਈ ਜੀ, ਪੁੱਛੋ ਤੇ ਸਹੀ ਉਹਨਾਂ ਨੂੰ।
ਨੀ ਤੂੰ ਹੀ ਚੁੱਪ ਕਰਕੇ ਤੇ ਇੱਥੇ ਬਹਿ ਜਾ, ਆਪੇ ਲੜ ਮਰ ਕੇ ਤੇ ਆਪੇ ਹਟ ਜਾਣਗੀਆਂ।
ਝਾਈ ਜੀ, ਤੁਸੀਂ ਕਿਵੇਂ ਦੀ ਗੱਲਾਂ ਕਰਦੇ ਪਏ ਜੇ? ਘਰ 'ਚ ਕਲੇਸ਼ ਪਿਆ ਹੋਇਆ ਤੇ ਮੈਂ ਇੱਥੇ ਬਹਿ ਜਾਵਾਂ ਤੁਹਾਡੇ ਕੋਲ ਜੁੜ ਕੇ?
ਆ ਤੂੰ ਬਹਿ ਜਾ, ਆਪੇ ਲੜ ਲੜ ਕੇ ਤੇ ਆਪੇ ਹਟ ਜਾਣਗੀਆਂ।
ਝਾਈ ਜੀ, ਸਿਆਣੇ ਬਣੋ, ਸਿਆਣੇ।
ਨੀ ਮੈਂ ਸਿਆਣੀ ਤੇ ਬਣ ਚੁੱਕੀ ਹੋਈ ਆ ਤੇ ਸਿਆਣੀ ਮੈਂ ਹੈਗੀ ਆ, ਅਕਲ ਵੀ ਮੈਨੂੰ ਹੁਣ ਹੀ ਆਈ ਹੈ।
ਹਾਏ ਰੱਬਾ, ਮੈਂ ਕਿਹਨੂੰ ਕਵਾਂ ਝਾਈ।
ਨਹੀਂ, ਜਦੋਂ ਮੈਂ ਮਾੜੇ ਕਰਮ ਕਰਦੀ ਸੀ ਤੇ ਮੈਂ ਲੋਕਾਂ ਕੋਲ ਉਦੋਂ ਵੀ ਨਹੀਂ ਸੀ ਉਹ ਡਰੀ, ਤੇ ਹੁਣ ਤੇ ਮੈਂ ਚੰਗੇ ਕਰਮ ਕਰਦੀ ਆ ਤੇ ਮੈਨੂੰ ਕਿਸੇ ਦੀ ਪਰਵਾਹ ਨਹੀਂ ਹੈਗੀ। ਲੜ ਮਰ ਕੇ ਆਪੇ ਹਟ ਜਾਣਗੀਆਂ।
ਮੈਂ ਮਰ ਜਾ। ਝਾਈ ਜੀ, ਵੇਖਾਂ ਨੇ ਮੈਂ ਹੀ ਜਾ ਕੇ।
ਜਾ ਵੇਖਦੀ ਜਾ, ਆਪੇ ਝੜ ਜਾਣਗੀਆਂ ਲੜ ਮਰ ਕੇ। ਦੱਸ ਨਿੱਤ ਦਾ ਹੀ ਇਹਨਾਂ ਦਾ ਇਹੀ ਹਾਲ ਹੈ। ਹੈਂ, ਇੱਕ ਦਿਨ ਦਾ ਇਹਨਾਂ ਦਾ ਹਾਲ ਹੋਵੇ ਤੇ ਮੈਂ ਕਵਾਂ ਵੀ, ਮੈਂ ਕਿੰਨੇ ਕਿੰਨੇ ਸਮਝਾਵਾਂ? ਮੈਂ ਤੇ ਤੁਹਾਨੂੰ ਸਮਝਾ ਸਮਝਾ ਕੇ ਥੱਕ ਗਈ ਹਾਂ, ਪਰ ਨਹੀਂ, ਤੁਸੀਂ ਮੇਰੇ ਆਖੇ ਲੱਗਿਆ ਹੀ ਨਹੀਂ। ਹੁਣ ਮੈਂ ਸਿਆਣੀ ਹੋ ਗਈ ਹਾਂ, ਲੜੋ ਮਰੋ।
ਮੰਮੀ ਜੀ, ਤੁਸੀਂ ਚੁੱਪ ਚੁਪੀਤੇ ਆ ਗਏ ਹੋ।
ਹਾਂਜੀ, ਮੈਂ ਹੋਰ ਮੈਂ ਕਿਹਾ ਸਰਪ੍ਰਾਈਜ਼ ਦਈਏ ਮੰਜੂ ਨੂੰ ਜਾ ਕੇ, ਬੇਟੀ ਨੂੰ।
ਹਾਏ, ਬੜਾ ਹੀ ਵਧੀਆ ਕੀਤਾ ਜੇ, ਬਹੁਤ ਵਧੀਆ ਕੀਤਾ ਜੇ। ਆਜੋ, ਬੈਠੋ।
ਇਸ ਤਰ੍ਹਾਂ ਧੀਆਂ ਨੂੰ ਦਈਏ ਨਾ ਸਰਪ੍ਰਾਈਜ਼, ਬੜਾ ਵਧੀਆ ਰਹਿੰਦਾ ਵਾ।
ਸਤਿ ਸ੍ਰੀ ਅਕਾਲ ਪਾਪਾ। ਬੈਠੋ, ਬੈਠੋ, ਬੈਠੋ। ਮੈਨੂੰ ਤੇ ਬੜੀ ਖੁਸ਼ੀ ਹੋਈ ਹੈ ਸਗੋਂ ਤੁਸੀਂ ਆਪਣੇ ਆਪ ਆਏ ਹੋ।
ਮੈਂ ਕਿਹਾ ਦੱਸ ਕੇ ਕੀ ਜਾਣਾ, ਇਸ ਤਰ੍ਹਾਂ ਹੀ ਜਾਂਦੇ ਆ।
ਵਧੀਆ, ਵਧੀਆ, ਵਧੀਆ।
ਕਿੰਨਾ ਵਧੀਆ ਸੀਰੀਅਲ ਹੈ, ਮਜ਼ਾ ਆ ਜਾਂਦਾ ਵੇਖ ਕੇ। ਆਏ ਇਹਨੂੰ ਕਿੱਡੀ ਵਧੀਆ, ਦੇਖੋ ਤੇ ਸਹੀ, ਸੱਸ ਸਹੁਰੇ ਦੀ ਕਿੰਨੀ ਸੇਵਾ ਕਰਦੀ ਪਈ ਤੇ ਸੱਸ ਕਿੱਡੀ ਨਿਕੰਮੀ ਹੈ, ਦੱਸ ਕਿਸ ਤਰ੍ਹਾਂ ਕਰਨ ਡਈ ਉਹਦੇ ਨਾਲ। ਅਸੀਂ ਤੇ ਵੇਖੋ ਆਪਣੀਆਂ ਨੂੰਹਾਂ ਨਾਲ ਇੰਨਾ ਵਧੀਆ ਸ਼ਰੀਫ ਮਿਲ ਗਈਆਂ, ਫੇਰ ਵੀ ਨਹੀਂ ਇਹਨਾਂ ਨੂੰ ਸਬਰ ਹੈਗਾ, ਕਿਸ ਤਰ੍ਹਾਂ ਕਰਦੀ ਹੈ, ਸਿਰ ਚੜ੍ਹ ਕੇ ਬੋਲਦੀ ਹੈ। ਇਹਨਾਂ ਕਦਰ ਹੀ ਨਹੀਂ ਮਾਂ ਪਿਓ ਦੀ, ਇਹਨਾਂ ਕੋਈ ਸੇਵਾ ਦਾ ਨਹੀਂ ਪਤਾ, ਕੋਈ ਕੁਛ ਨਹੀਂ ਪਤਾ। ਬੈਠੀ ਮਾਂ ਕਮਰੇ ਤੇ ਬੈਠੀ ਰਵੇ, ਇਹ ਕਹਿੰਦੇ ਸੋ ਚੰਗਾ ਅੰਦਰ ਹੀ ਰਵੇ, ਬਾਹਰ ਨਿਕਲੇ ਹੀ ਨਾ। ਵੇਖੋ ਇਹ ਅਕਲ ਸਿੱਖਣ ਇਹਨਾਂ ਕੋਲੋਂ। ਤੇ ਆਵਾਜ਼ ਤੇ ਮੈਨੂੰ ਮੰਜੂ ਦੀ ਮਾਂ ਦੀ ਲੱਗਦੀ ਪਈ ਹੈ, ਪਰ ਇਹ ਕੀ ਕਰਨ ਆਈ ਹੈ ਇੱਥੇ? ਓਹੋ, ਉਹ ਸੌਣ ਦਾ ਮਹੀਨਾ ਨਾ, ਸੰਧਾਰਾ ਲੈ ਕੇ ਆਈ ਹੋਣੀ ਹੈ। ਵੇਖਾਂ ਜਾ ਕੇ, ਮੇਰਾ ਸੂਟ ਲੈ ਕੇ ਆਈ ਹੋਣੀ, ਵੇਖਾਂ ਤਾਂ ਸਹੀ ਜਾ ਕੇ ਕੀ ਕੁਛ ਲਿਆਈ ਹੈ। ਦੇਖਣੀ ਆ ਜਾ ਕੇ ਜਲਦੀ ਜਲਦੀ।
ਮੰਜੂ ਪੁੱਤਰ, ਤੇਰੀ ਸੱਸ ਕਿੱਥੇ ਆ?
ਮੰਮੀ ਜੀ, ਉਹ ਟੀਵੀ ਦੇਖਦੇ ਪਏ ਆ।
ਧੀਏ, ਘਰ 'ਚ ਕੋਈ ਨਜ਼ਰ ਨਹੀਂ ਆਣ ਡਿਆ, ਗਏ ਨੇ ਕਿਤੇ?
ਇੱਥੇ ਹੀ ਹੈ ਭਾਜੀ ਸਾਰੇ, ਕਿਧਰੇ ਨਹੀਂ ਗਏ। ਮੈਂ ਅੰਦਰ ਗਈ ਸੀ। ਧੰਨ ਭਾਗ, ਅੱਜ ਮੇਰੀ ਭੈਣ ਆਈ ਹੈ ਸਾਡੇ ਘਰ। ਇੰਨੀ ਦੇਰ ਬਾਅਦ ਤੁਹਾਨੂੰ ਵੀ ਸਾਡੇ ਗਰੀਬਾਂ ਦੀ ਯਾਦ ਆਈ ਹੈ। ਹੈਂ, ਮਸਾਂ ਹੀ ਕਿਤੇ ਭੈਣ ਮੇਰੀ ਆਈ ਹੈ।
ਫਿਰ ਕੀ ਹਾਲ ਜੀ, ਠੀਕ ਹੋ?
ਠੀਕ ਹੈ, ਤੁਸੀਂ ਸੁਣਾਓ, ਠੀਕ ਹੋ?
ਬਸ ਵਧੀਆ।
ਸਤਿ ਸ਼੍ਰੀ ਅਕਾਲ ਭਾਜੀ। ਬੈਠੋ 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 ਭੈਣ ਜੀ, ਬੈਠੋ ਬੈਠੋ। ਮੰਜੂ ਪੁੱਤ, ਮੰਮੀ ਪਾਪਾ ਆਏ ਹੈ, ਜਾਂ ਕੁਝ ਖਾਣ ਪੀਣ ਨੂੰ ਲੈ ਕੇ ਆ ਉਹਨਾਂ ਲਈ।
ਅੱਛਾ।
ਨਹੀਂ ਨਹੀਂ ਭੈਣ ਜੀ, ਆਪਣਾ ਹੀ ਘਰ ਹੈ, ਇੰਨੀ ਖੇਚਲ ਕਰਨ ਦੀ ਲੋੜ ਨਹੀਂ, ਅਸੀਂ ਤੇ ਖਾ ਪੀ ਕੇ ਆਏ ਹਾਂ।
ਭੈਣ ਜੀ, ਜਦੋਂ ਇੱਧਰ ਆਈਦਾ ਨਾ ਧੀ ਵੱਲ, ਰਸਤੇ 'ਚ ਦੁਕਾਨ ਹੈਗੀ ਆ ਲੱਸੀ ਵਾਲੀ, ਬੜੀ ਮਸ਼ਹੂਰ ਦੁਕਾਨ ਆ। ਲੱਸੀ ਪੀ ਕੇ ਆਈਦਾ, ਐਂ ਆਰਾਮ ਨਾਲ ਆਈਦਾ। ਇਸ ਕਰਕੇ ਹਾਲੇ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਇੱਥੇ ਹੀ ਆ, ਕੋਈ ਨਹੀਂ, ਖਾ ਪੀ ਕੇ ਜਾਵਾਂਗੇ।
ਠੀਕ ਹੈ ਭੈਣ ਜੀ, ਸੰਗਦੇ ਨਾ ਰਹਿਣਾ, ਕਹਿ ਦਿਓ, ਨਹੀਂ ਤੇ ਫੇਰ ਕਹੋਗੇ ਕੁੜਮਾਂ ਦੇ ਘਰ ਗਏ, ਉਹਨਾਂ ਨੇ ਪੁੱਛਿਆ ਹੀ ਨਹੀਂ ਸਾਨੂੰ।
ਮੰਮੀ ਜੀ, ਇਹ ਇੰਨਾ ਬੜਾ ਸਮਾਨ ਕਾਹਦਾ ਲੈ ਕੇ ਆਏ ਹੋ?
ਪੁੱਤ, ਭੁੱਲ ਗਿਆ ਤੈਨੂੰ ਹੈ? ਸੌਣ ਮਹੀਨਾ ਚੜ ਗਿਆ ਵਾ ਤੇ ਤੈਨੂੰ ਹਰ ਸਾਲ ਦੇਈਦਾ, ਤੇ ਮੈਂ ਐਤਕਾ ਕਿਤਰਾ ਭੁੱਲ ਜਾਂਦੀ ਸੌਣ ਦਾ ਮਹੀਨਾ ਦੇਣਾ।
ਹਾਏ ਹਾਏ, ਮੈਨੂੰ ਯਾਦ ਹੀ ਨਹੀਂ ਹੈਗਾ। ਪਰ ਮੰਮੀ ਜੀ, ਲੋੜ ਹੀ ਨਹੀਂ ਸੀ ਇੰਨਾ ਬੜਾ ਸਮਾਨ ਲੈਣ ਦੀ। ਪਰਮਾਤਮਾ ਦਾ ਦਿੱਤਾ ਤੁਹਾਡੀ ਧੀ ਕੋਲ ਸਭ ਕੁਝ ਹੈਗਾ ਵਾ ਹੁਣ।
ਪੁੱਤ, ਪੇਕਿਆਂ ਦਾ ਜੋ ਬਣਦਾ ਫਰਜ਼ ਉਹ ਤਾਂ ਪੂਰਾ ਕਰਨਾ ਕਰਨਾ ਹੀ ਆ।
ਮੇਰੀ ਗੱਲ ਸੁਣੋ, ਜਿਹੜੀ ਚੀਜ਼ ਦੀ ਮੈਨੂੰ ਲੋੜ ਹੁੰਦੀ ਹੈ ਮੈਂ ਪਾਪਾ ਨੂੰ ਫੋਨ ਕਰ ਦਿੰਨੀ ਆ, ਤੁਹਾਡੇ ਕੋਲ ਆਨੀ ਆ ਤੇ ਉਸ ਤਰ੍ਹਾਂ ਕਿੰਨਾ ਕਿੰਨਾ ਬੜਾ ਸਮਾਨ ਮੈਂ ਲੈ ਜੰਨੀ ਆ। ਇਹਦੀ ਲੋੜ ਹੀ ਨਹੀਂ ਸੀ ਮੰਮੀ ਲਿਆਉਣ ਦੀ।
ਪੁੱਤ, ਇਹ ਸਗਨ ਹੁੰਦਾ ਹੈ।
ਹੱਟ ਸ਼ੁਦੈਣ ਜੀ, ਕਿਹੋ ਜਿਹੀਆਂ ਗੱਲਾਂ ਕਰਨੀਆਂ। ਇਹ ਤਾਂ ਸਗਨਾਂ ਦਾ ਸਮਾਨ ਹੀ, ਇਹ ਤੇ ਮਾਪਿਆਂ ਨੇ ਦੇਣਾ ਹੀ ਹੁੰਦਾ ਧੀਆਂ ਨੂੰ, ਤੇ ਨਾਲੇ ਮਰਦੇ ਦਮ ਤੱਕ ਇਹਨਾਂ ਨੇ ਧੀਆਂ ਨੂੰ ਦੇਣਾ ਹੁੰਦਾ।
ਭੈਣ ਜੀ, ਰੱਬ ਰੱਬ ਕਰੋ, ਕਿਹੋ ਜਿਹੀਆਂ ਗੱਲਾਂ ਕਰਨ ਡਏ ਜੇ? ਧੀਆਂ ਨੂੰ ਤੇ ਅਸੀਂ ਦਿਨ ਤਿਉਹਾਰ ਤੇ ਦੇਣਾ ਹੀ ਦੇਣਾ।
ਮੰਮੀ ਜੀ, ਤੁਸੀਂ ਮੈਨੂੰ ਇੱਕ ਵਾਰੀ ਫੋਨ ਤੇ ਕਰ ਦਿੰਦੇ ਕਿ ਮੈਂ ਆਨੀ ਪਈ ਆ ਤੇਰੇ ਵਾਸਤੇ ਸੋਨ ਦਾ ਤਿਉਹਾਰ ਲੈ ਕੇ। ਮੰਮੀ ਜੀ ਨਾ ਰਾਤੀ ਮੈਨੂੰ ਕਹਿਣ ਡਏ ਸੀ ਕਿ ਆਪਣੀ ਮੰਮੀ ਨੂੰ ਨਾ ਫੋਨ ਕਰ ਦੇਵੀਂ ਕਿ ਤਿਉਹਾਰ ਵਗੈਰਾ ਨਾ ਨਾ ਲੈ ਕੇ ਆਉਣ, ਤੇ ਤੁਸੀਂ ਮੈਨੂੰ ਮੌਕਾ ਹੀ ਨਹੀਂ ਦਿੱਤਾ ਫੋਨ ਕਰਨ ਦਾ, ਤੁਸੀਂ ਆਪਣੇ ਆਪ ਹੀ ਆ ਗਏ ਜੇ।
ਪੁੱਤ, ਮੈਂ ਕਦੋਂ ਕਿਹਾ ਵਾ?
ਮੰਮੀ ਜੀ, ਜਦੋਂ ਤੁਹਾਨੂੰ ਰਾਤੀ ਦੁੱਧ ਦੇਣ ਆਈ ਆ, ਤੁਸੀਂ ਮੈਨੂੰ ਉਸ ਵੇਲੇ ਆਪੇ ਤੇ ਕਹਿਣ ਡਏ ਸੀ ਕਿ ਮੰਮੀ ਨੂੰ ਮਨਾ ਕਰ ਦੇਵੀਂ ਕਿ ਨਾ ਲੈ ਕੇ ਆਉਣ ਸੋਨ ਦਾ ਤਿਉਹਾਰ, ਤੇ ਮੰਮੀ ਤੇ ਆਪਣੇ ਆਪ ਹੀ ਆ ਗਏ।
ਉਹ ਤਾਂ ਤੈਨੂੰ ਭੁਲੇਖਾ ਲੱਗਾ ਈ।
ਨਹੀਂ ਮੰਮੀ ਜੀ, ਹੁਣ ਤੁਹਾਡੀ ਨਾ ਯਾਦਦਾਸ਼ਤ ਨਾ ਥੋੜੀ ਕਮਜ਼ੋਰ ਹੁੰਦੀ ਪਈ ਹੈ।
ਜਾ ਨੀ ਜਾ, ਮੈਨੂੰ ਤੇ ਪੁਰਾਣੀ ਤੋਂ ਪੁਰਾਣੀ ਗੱਲ ਯਾਦ ਹੁੰਦੀ ਹੈ, ਤੂੰ ਐਵੇਂ ਕਰੀ ਜਾਨੀ ਹੈ।
ਪਰ ਮੰਮੀ ਜੀ, ਤੁਸੀਂ ਇਹ ਨਵੀਂ ਗੱਲ ਭੁੱਲ ਗਏ ਜੇ। ਤੁਸੀਂ ਰਾਤੀ ਆਪੇ ਤੇ ਕਹਿਣ ਡਏ ਸੀ ਕਿ ਐਤਕੀ ਨਾ ਮੈਂ ਕੁੜਮਾਂ ਨੂੰ ਨਾ ਨਾ ਕਰ ਦੇਣੀ ਹੈ, ਦਿਨ ਤਿਉਹਾਰ ਲਿਆਉਣ ਦੀ ਨਾ ਕੋਈ ਲੋੜ ਨਹੀਂ। ਨਾਲੇ ਮੰਮੀ ਜੀ, ਤੁਸੀਂ ਆਪੇ ਤੇ ਕਿਹਾ ਸੀ ਕਿ ਸਾਰੀ ਉਮਰ ਦਾ ਠੇਕਾ ਥੋੜੀ ਲੈ ਲਿਆ ਵਾ। ਇਹ ਕਿਹੜਾ ਮੇਰਾ ਪੱਲਾ ਤਿਉਹਾਰ ਸੀ ਸੋਨ ਦਾ? ਮੇਰਾ ਕਿਹੜਾ ਪੱਲਾ ਤਿਉਹਾਰ ਸੀ? ਕਿੰਨੇ ਸਾਲ ਹੋ ਗਏ ਮੇਰੇ ਵਿਆਹ ਨੂੰ, 19-20 ਸਾਲ ਹੋ ਗਏ ਆ, ਤੇ ਹੁਣ ਤੇ ਮੈਂ ਬੱਚੇ ਵਿਆਹਣ ਜੋਗੀ ਹੋ ਗਈ ਆ। ਤੇ ਐਸ ਕਰਕੇ ਤੁਸੀਂ ਆਪੇ ਕਿਹਾ ਸੀ ਕਿ ਆਪਣੀ ਮੰਮੀ ਨੂੰ ਮਨਾ ਕਰ ਦੇਵੀਂ, ਤੇ ਪਰ ਮੈਂ ਕੀਤਾ ਨਹੀਂ, ਉਹ ਆਪਣੇ ਆਪ ਹੀ ਆ ਗਏ ਆ। ਮੰਮੀ ਜੀ, ਤੁਸੀਂ ਹੁਣ ਨਾ ਖੇਚਲ ਨਾ ਕਰਿਆ ਕਰੋ। ਕਿੰਨੇ ਸਾਲ ਹੋ ਗਏ ਤੁਹਾਨੂੰ ਮੈਨੂੰ ਦਿੰਦਿਆਂ ਨੂੰ। ਦੇਖ ਲਵੋ, ਹੁਣ ਮੇਰੀ ਸੱਸ ਨੇ ਵੀ ਕਹਿ ਦਿੱਤਾ ਜੇ ਕਿ ਇਹਦੀ ਕੋਈ ਲੋੜ ਨਹੀਂ ਹੈਗੀ। ਤੇ ਤੁਸੀਂ ਨਾ ਆਉਂ ਕਰੋ, ਇਹ ਸਮਾਨ ਭਾਵੇਂ ਨਾ ਵਾਪਸ ਹੀ ਲੈ ਜਾਓ। ਤੇ ਰਹੀ ਗੱਲ ਮਿੱਠੇ, ਮਿੱਠਾ ਮੈਂ ਰੱਖ ਲੈਂਦੀ ਹੈ ਨਾ ਮੰਮੀ ਜੀ, ਮਿੱਠਾ ਰੱਖ ਲੈਂਦੀ ਹਾਂ।
ਨੀ ਸ਼ੁਦੈਣੇ, ਇਹ ਸਗਨਾਂ ਦਾ ਸਮਾਨ ਹੈ, ਅਪਸ਼ਗਨੀ ਕਰਨੀ? ਉਹ ਆ ਹੀ ਗਿਆ, ਹੁਣ ਕਰ ਲਈ ਵਾਪਸ ਮੋੜਨਾ।
ਕੋਈ ਗੱਲ ਨਹੀਂ ਮੰਮੀ ਜੀ, ਅਪਸ਼ਗਨੀ ਕਾਹਦੀ ਹੋਣੀ ਹੈ? ਮਿੱਠਾ ਤੇ ਅਸੀਂ ਰੱਖ ਹੀ ਲਿਆ ਵਾ।
ਵਾਪਸ ਕਰੋ ਤਾਂ ਅਪਸ਼ਗਨੀ ਹੁੰਦੀ ਉਹ।
ਭੈਣ ਜੀ, ਐਵੇਂ ਕਿਉਂ ਲੜੀ ਜਾਂਦੇ ਜੇ? ਇਸ ਵਾਰ ਤੇ ਰੱਖ ਲਓ, ਅਗਾਂਹ ਤੋਂ ਨਹੀਂ ਲੈ ਕੇ ਆਵਾਂਗੇ।
ਲੈ, ਮੈਂ ਤਾਂ ਸੋਚਣ ਡਈ ਸਾਂ ਵੀ ਰੱਖੜੀ ਆ ਗਈ ਆ ਤੇ ਚੱਲ ਪੁੱਤ ਨੂੰ ਕੋਈ ਵੱਡੀ ਚੀਜ਼ ਦੇ ਦਿੰਨੇ ਆ।
ਨਹੀਂ ਮੰਮੀ ਜੀ, ਲੋੜ ਹੀ ਨਹੀਂ ਹੈਗੀ ਵੱਡੀ ਚੀਜ਼ ਦੀ। ਮੰਮੀ, ਤੁਸੀਂ ਆਪੇ ਤੇ ਕਹਿੰਦੇ ਜੇ ਕਿ ਸਾਡੇ ਕੋਲ ਰੱਬ ਦਾ ਦਿੱਤਾ ਬੜਾ ਕੁਛ ਹੈਗਾ ਵਾ, ਹੁਣ ਨਹੀਂ ਅਸੀਂ ਕਹਿਣਾ ਕਰਨਾ ਕਿਸੇ ਨੂੰ ਸਮਾਨ ਵੱਲੋਂ।
ਅਸੀਂ ਅੱਗੇ ਕਿਹੜਾ ਕਹਿੰਦੇ ਤੇ ਨਾਲੇ ਮਾਪਿਆਂ ਦੀ ਰੀਝਾਂ ਹੁੰਦੀਆਂ ਹੀ, ਮਾਪਿਆਂ ਨੂੰ ਖਾਹਿਸ਼ ਹੁੰਦੀ ਹੈ ਆਪਣੇ ਧੀਆਂ ਪੁੱਤਰਾਂ ਨੂੰ ਦੇਣ ਦੀ। ਤੂੰ ਕਿਉਂ ਨਾ ਕਰਨੀ ਹੈ? ਜੇ ਦੇਣਾ ਚਾਹੁੰਦੇ ਤੇ ਦੇਣ ਤੈਨੂੰ, ਇਹ 'ਚ ਕਿਹੜੀ ਗੱਲ ਹੈਗੀ ਹੈ?
ਮੰਮੀ ਜੀ, ਕੋਈ ਗੱਲ ਨਹੀਂ, ਮਾਂ ਪਿਓ ਨੂੰ ਤੇ ਰੀਝ ਰੀਝ ਹੁੰਦੀ ਆ, ਤੁਹਾਨੂੰ ਵੀ ਤਾਂ ਹੁਣ ਮੇਰੀ ਬੜੀ ਰੀਝ ਹੈਗੀ ਆ। ਤੁਸੀਂ ਰਾਤੀ ਆਪੇ ਤੇ ਕਹਿੰਦੇ ਪਈ ਹੁਣ ਸਾਡੇ ਕੋਲ ਸਾਰਾ ਸਮਾਨ ਹੈਗਾ, ਲੋੜ ਹੀ ਨਹੀਂ ਕਿਸੇ ਕੋਲੋਂ ਲੈਣ ਦੀ।
ਲੋੜ ਹੀ ਕੀ ਹੈ? ਮਾਂ ਉਹਨਾਂ ਦੀ ਖਾਹਿਸ਼ਾਂ ਕਿੱਥੇ ਜਾਣਗੀਆਂ? ਹੁਣ ਇੱਕੋ ਇੱਕ ਤੂੰ ਧੀ ਹੈ ਤੇ ਅਗਲੇ ਨੇ ਦੇਣਾ ਨਹੀਂ ਤੈਨੂੰ, ਇਹ 'ਚ ਕਿਹੜੀ ਗੱਲ ਹੈ?
ਮੰਮੀ ਜੀ, ਪਲੀਜ਼ ਤੁਸੀਂ ਨਾ ਕਰਿਆ ਕਰੋ ਏਦਾਂ। ਤੁਸੀਂ ਰਾਤੀ ਕੁਛ ਕਹਿ ਦਿੰਦੇ ਹੋ, ਹੁਣ ਤੁਸੀਂ ਕੁਛ ਕਹੀ ਜਾਂਦੇ ਪਏ।
ਤੂੰ ਆਪੇ ਹੀ ਗੱਲਾਂ ਬਣਾਈ ਜਾਨੀ, ਮੈਂ ਤਾਂ ਕੁਝ ਵੀ ਨਹੀਂ ਕਿਹਾ।
ਕੋਈ ਗੱਲ ਨਹੀਂ। ਦੇਖੋ ਮੰਮੀ, ਵੇਖ ਲਓ ਕਿੰਨਾ ਪਿਆਰ ਕਰਦੇ ਤੁਹਾਡੀ ਧੀ ਦੇ ਨਾਲ।
ਰੱਬ ਦਾ ਸ਼ੁਕਰ ਆ ਕਿ ਸਭ ਕੁਝ ਠੀਕ ਹੋ ਗਿਆ ਤੇ ਮੇਰੀ ਧੀ ਹੁਣ ਆਪਣੇ ਘਰ ਖੁਸ਼ ਆ।
ਮੰਮੀ ਜੀ, ਇਹ ਕਿਹਦਾ ਡਰਾਮਾ ਵਾ?
ਡਰਾਮਾ ਤੂੰ ਖੇਡਿਆ, ਮੈਂ ਖੇਡਿਆ?
ਕਿਹੜਾ ਡਰਾਮਾ?
ਨਹੀਂ, ਮੈਂ ਤੈਨੂੰ ਕਿਹੜੇ ਵੇਲੇ ਕਿਹਾ ਸੀ ਕਿ ਆਪਣੇ ਮੰਮੀ ਪਾਪਾ ਨੂੰ ਕਹਿ ਦੇ ਕਿ ਸੰਧਾਰਾ ਨਾ ਲੈ ਕੇ ਆ?
ਮੇਰੀ ਗੱਲ ਸੁਣੋ, ਸਾਰੀ ਉਮਰ ਉਹਨਾਂ ਨੇ ਮੈਨੂੰ ਦਿੱਤਾ ਹੀ ਦਿੱਤਾ ਵਾ, ਤੇ ਹੁਣ ਮੈਂ ਨਾ ਉਹਨਾਂ ਨੂੰ ਤੰਗ ਨਹੀਂ ਕਰਨਾ ਚਾਹੁੰਦੀ। ਤੇ ਸੁਣ ਲਓ ਮੇਰੀ ਗੱਲ।
ਨਹੀਂ, ਤੂੰ ਜੋ ਬਾਰ-ਬਾਰ ਕਹੀ ਜਾਂਦੀ ਪਈ ਐ, ਤੇ ਮੈਂ ਕਿਹੜਾ ਉਹਨਾਂ ਨੂੰ ਕਹਿ ਤਾ ਆਪਣੇ ਮਕਾਨ ਦੀ ਰਜਿਸਟਰੀ ਸਾਡੇ ਨਾਂ ਕਰਾ ਦਿਓ? ਇਹ ਤੇ ਧੀਆਂ ਨੂੰ ਦੇਣਾ ਹੀ ਹੁੰਦਾ, ਉਹਨਾਂ ਦਾ ਫਰਜ਼ ਹੈ ਦੇਣਾ। ਸਾਰੀ ਦੁਨੀਆ ਹੀ ਦਿੰਦੀ ਹੈ, ਤੇਰੇ ਮਾਪੇ ਕੋਈ ਵੱਖਰਾ ਦੇਣ ਲੱਗੇ ਆ?
ਮੇਰੀ ਗੱਲ ਸੁਣ ਲਓ, ਉਹਨਾਂ ਨੇ ਫਰਜ਼ ਨਾ ਨਿਭਾਤੇ ਆ, ਤੁਸੀਂ ਹੁਣ ਨਾ ਆਪਣਾ ਫਰਜ਼ ਨਿਭਾਓ ਕਿ ਨੂੰਹ ਨੂੰ ਨਾ ਕਿਸ ਤਰ੍ਹਾਂ ਰੱਖਣਾ ਹੈ ਤੇ ਕਿਸ ਤਰ੍ਹਾਂ ਨਹੀਂ ਰੱਖਣਾ। ਬਾਕੀ ਰਹੀ ਗੱਲ ਲੈਣ ਦੇਣ ਦੀ, ਜਦੋਂ ਮੈਂ ਲੈਣਾ ਹੋਏਗਾ ਨਾ ਆਪਣੇ ਮਾਪਿਓ ਕੋਲੋਂ, ਮੈਂ ਆਪੇ ਉਹਨਾਂ ਨੂੰ ਕਹਿ ਦਾਂਗੀ। ਤੁਸੀਂ ਨਾ ਇੰਨੀ ਟੈਨਸ਼ਨ ਨਾ ਲਵੋ ਤੇ ਨਾਲੇ ਇੰਨਾ ਦਿਮਾਗ ਨਾ ਆਪਣਾ ਸੋਚੋ ਨਾ, ਸੋਚ ਸੋਚ ਕੇ ਕਿਤੇ ਬਿਮਾਰ ਨਾ ਪੈ ਜਾਓ। ਤੇ ਨਾਲੇ ਮੇਰੀ ਇੱਕ ਸੁਣ ਲਓ ਗੱਲ, ਅੱਜ ਧੱਕਾ ਮਾਰਿਆ ਜੇ ਤੇ ਅੱਜ ਤੋਂ ਬਾਅਦ ਮੈਨੂੰ ਧੱਕਾ ਨਾ ਮਾਰਨਾ। ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹਿ ਚੁੱਕੀ ਹਾਂ ਤੇ ਹੁਣ ਮੈਂ ਉਹੀ ਗੱਲ ਨਾ ਦੁਹਰਾਉਣਾ ਨਹੀਂ ਚਾਹੁੰਦੀ। ਰਹੀ ਗੱਲ ਸਮਾਨ ਦੀ, ਮੇਰੇ ਮਾਂ ਪਿਓ ਮੇਰੇ ਵਾਸਤੇ ਲੈ ਕੇ ਆਏ ਨਾ, ਮੈਂ ਆਪੇ ਰੱਖ ਲਾਂਗੀ। ਤੁਸੀਂ ਦੇਖਣਾ ਵੀ ਨਾ ਉਹਦੇ ਵੱਲ ਕੀ ਲਿਆਂਦਾ ਵਾ ਤੇ ਕੀ ਨਹੀਂ ਲਿਆਂਦਾ। ਹੁਣ ਤੁਸੀਂ ਨਾ ਪਹਿਲੀਆਂ ਗੱਲਾਂ ਛੱਡ ਦੋ ਕਿ ਮੈਂ ਜੋ ਕਵਾਂਗੀ ਤੇ ਕੱਟ ਪੁਤਲੀਆਂ ਵਾਂਗ ਨੱਚੀ ਜਾਏਗੀ। ਹੁਣ ਤੇ ਮੈਂ ਤੁਹਾਨੂੰ ਨਚਾਵਾਂਗੀ ਤੇ ਸਮਾਨ ਨੂੰ ਹੱਥ ਵੀ ਨਾ ਲਾਣਾ ਕਿ ਇਹਦੇ ਵਿੱਚ ਕੀ ਹੈਗਾ ਤੇ ਕੀ ਨਹੀਂ ਹੈਗਾ, ਮੈਂ ਆਪੇ ਦੇਖ ਲਵਾਂਗੀ। ਤੁਸੀਂ ਨਾ ਆਪਣਾ ਸੋਚੋ। ਤੇ ਨਾਲੇ ਤੁਸੀਂ ਮੈਨੂੰ ਕਹਿੰਦੇ ਨਾ ਧੀਆਂ ਦਾ ਹੱਕ ਹੁੰਦਾ, ਤੁਸੀਂ ਵੀ ਆਪਣੇ ਪੇਕੇ ਫੋਨ ਕਰ ਦਿਓ ਕਿ ਸੌਣ ਦਾ ਮਹੀਨਾ ਵਾ ਤੇ ਤਿਉਹਾਰ ਲੈ ਕੇ ਨਾ ਆ ਜਾਣ।
ਬਕਵਾਸ ਬੰਦ ਕਰ ਦੇ ਤੇ ਜ਼ਬਾਨ ਨੂੰ ਨਾ ਦੰਦਾਂ ਥੱਲੇ ਰੱਖ ਕੇ ਬੋਲ।
ਕਿਉਂ?
ਵਾਧੂ ਬੋਲੀ ਜਾਨੀ, ਬੋਲੀ ਜਾਨੀ। ਮੇਰੇ ਸਮਾਨ ਨੂੰ ਹੱਥ ਨਾ ਲਾਣਾ। ਮੈਂ ਤਾਂ ਥੁੱਕਦੀ ਵੀ ਨਹੀਂ ਇਹੋ ਜਿਹੇ ਸਮਾਨ ਤੇ, ਮੇਰੀ ਜੁੱਤੀ ਤੇ ਇਹੋ ਜਿਹਾ ਸਮਾਨ। ਦੇਖਾਂ ਤਾਂ ਸਹੀ ਕੀ ਲਿਆਏ ਆ।